ਜਾ ਕੇ ਚੋਰੀ ਕਰਕੇ ਜਿਹੜਾ ਪੈਸਾ ਸੀ ਉਹ ਖਾ ਪੀ ਲਿਆ ਜਾਂ ਨਸ਼ਾ ਕਰ ਲਿਆ, ਉਸ ਤੋਂ ਬਾਅਦ ਫਿਰ ਚੋਰੀ ਕਰਨ ਚਲੇ ਗਏ। ਕਰੀਬ ਅੱਠ ਨੌਂ ਮਹੀਨੇ ਤੋਂ ਲਗਾਤਾਰ ਇਹ ਚੋਰੀਆਂ ਕਰ ਰਹੇ ਨੇ, ਜਿਹਦੇ ਵਿੱਚੋਂ ਸੱਤ motorcycle ਹੀ ਮਿਲੇ ਨੇ ਅਜੇ ਤੱਕ। ਲੇਕਿਨ ਇਹਦਾ ਜਿਹੜਾ ਮੇਨ ਬੰਦਾ ਹੈਗਾ ਵੀਰੂ, ਜਿਹੜਾ ਕਿ ਗਾਂਹ ਵੇਚਦਾ ਸੀ, ਉਹਨੂੰ ਜਲਦੀ ਅਰੈਸਟ ਕੀਤਾ ਜਾਊਗਾ, ਜੋ ਹੋਰ ਬਹੁਤ ਜ਼ਿਆਦਾ motorcycle ਮਿਲਣ ਦੀ ਉਮੀਦ ਹੈ। ਅਸਲ ਉਹਦਾ ਨੀਅਤ ਖਰਾਬ ਹੋ ਗਈ ਨਸ਼ੇ ਕਰਕੇ, ਪੜ੍ਹਾਈ ਚੋਂ ਛੁੱਟ ਗਈ ਪੜ੍ਹਾਈ ਤੋਂ ਖਰਚਾ ਚਾਹੀਦਾ ਸੀ, ਖਰਚਾ ਕਰਨ ਲਈ ਚੋਰੀਆਂ ਕਰ ਸਕਦੇ ਸੀ, ਕੰਮ ਕਿਤੇ ਕਰਦੇ ਨਹੀਂ ਸੀ ਇਹ। ਹੁਣ ਤੱਕ ਜਿਹੜੀ ਗੱਲ ਆਈ ਵੀ ਅੱਠ ਹਜ਼ਾਰ ਰੁਪਏ ਦੇ ਹਿਸਾਬ ਨਾਲ motorcycle ਵੇਚਦੇ ਸੀ। ਜਿਹੜੇ ਸੱਤ motorcycle ਜਿਹੜੇ ਇਹਨਾਂ ਨੇ ਵੇਚੇ ਸੀ ਲੋਕਾਂ ਨੂੰ ਗੁੰਮਰਾਹ ਕਰਕੇ, ਉਹਨਾਂ ਵਿੱਚ ਜੇ ਕਿਸੇ ਦਾ ਕਸੂਰ ਹੋਊਗਾ ਉਹ ਵੀ ਅਰੈਸਟ ਕਰਾਂਗੇ, ਤਾਂ ਉਹ ਰਿਕਵਰ ਹੋ ਗਿਆ। ਬਾਕੀ ਜਿਹੜਾ ਇਹਨਾਂ ਦਾ ਮੇਨ ਬੰਦਾ ਵੀਰੂ ਹੈਗਾ, ਉਹ ਜਿੱਥੇ ਵੇਚਦਾ ਮੁੱਲਾਪੁਰ ਜਗਰਾਉਂ, ਉਹ ਅੱਗੇ ਜਿੱਥੇ ਦੱਸੇਗਾ ਫਿਰ ਅਗਲੀ ਕਾਰਵਾਈ ਕੀਤੀ ਜਾਏਗੀ। ਇਸ ਤੋਂ ਸਪਸ਼ਟ ਹੈ ਵੀ ਕਿਸੇ ਮਾੜੇ ਬੰਦੇ ਨੂੰ ਬਖਸ਼ਿਆ ਨਹੀਂ ਜਾਏਗਾ। ਜਿੰਨੀ ਤੇਜ਼ੀ ਨਾਲ ਰਿਕਵਰੀ ਕੀਤੀ ਹੈਗੀ ਆ ਔਰ ਅਰੈਸਟ ਕੀਤੇ, ਬਹੁਤ ਵੱਡੀ ਗੱਲ ਹੈ। ਇਸ ਗੱਲ ਦਾ ਪੁਲਿਸ ਦਾ ਡਰ ਵੀ ਹੈ, ਵਾਰਦਾਤਾਂ ਵੀ ਘਟੀਆਂ ਨੇ। ਤੋਂ ਸੀਪੀ ਸਾਹਿਬ ਵੱਲੋਂ ਸਪੈਸ਼ਲ ਮੁਹਿੰਮ ਚਲਾ ਕੇ ਡਿਊਟੀਆਂ ਲਾਈਆਂ ਜਾਂਦੀਆਂ, ਸਰਚ ਆਪਰੇਸ਼ਨ ਵਗੈਰਾ ਕੀਤੇ ਜਾਂਦੇ ਆ, ਤਾਂ ਹੁਣ ਕਾਫੀ ਠੱਲ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਹ ਸਾਹਮਣੇ ਜਿਹੜੀ ਕਿ ਤੁਸੀਂ motorcycle ਤੇ ਚੋਰ ਦੇਖ ਰਹੇ ਹੋ, ਇਹ ਚੋਰ ਉਹ ਨੇ ਜੋ motorcycle ਚੋਰੀ ਕਰਦੇ ਸੀਗੇ। ਲੇਕਿਨ ਕਾਬਲੇ ਤਾਰੀਫ ਸਾਡੀ Ludhiana Police ਹੈ, ਏਸੀਪੀ ਸਾਹਿਬ, ਥਾਣਾ ਜਮਾਲਪੁਰ ਦੇ ਐਸਐਚਓ ਸਾਹਿਬ, ਮੁੰਡਿਆ ਦੇ ਚੌਂਕੀ ਇੰਚਾਰਜ। ਕਾਬਲੇ ਤਾਰੀਫ ਇਸ ਕਰਕੇ ਕਿਹਾ ਜਾਂਦਾ, Ludhiana ਦੀ ਖਾਕੀ ਇਸ ਕਰਕੇ ਕਾਬਲੇ ਤਾਰੀਫ ਕੀਤੀ ਜਾ ਸਕਦੀ ਹੈ। ਇਹ ਥੱਲੇ ਜੋ ਮੋਬਾਈਲ ਪਏ ਨੇ, ਇਹ ਮੋਬਾਈਲ ਵੀ ਤੁਹਾਨੂੰ ਇਸ ਕਰਕੇ ਦਿਖਾਏ ਜਾ ਰਹੇ ਨੇ। ਇਹ ਉਹ ਲੋਕ ਨੇ, ਇਹ ਉਹ ਚੋਰ ਨੇ ਜੋ ਸੌਫਟ ਕੀ ਬਣਾਉਂਦੇ ਸੀਗੇ, ਉਸ ਦੇ ਤਹਿਤ ਜਿਹੜਾ motorcycle ਚੋਰੀ ਕਰਦੇ ਸੀਗੇ। ਜਸਵਿੰਦਰ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਵੀ ਕਰਦੇ ਏਸੀਪੀ ਸਾਹਿਬ ਨਾਲ। ਸਰ, ਇਹਨਾਂ ਦਾ ਸੌਫਟ ਟਾਰਗੇਟ ਕੀ ਰਹਿੰਦਾ ਸੀਗਾ? ਕਿੱਥੋਂ ਦੀ ਚੋਰੀ ਕੀਤੇ ਵਹੀਕਲ? ਕੀ ਪਲੈਨਿੰਗ ਸੀ ਇਹਨਾਂ ਦੀ?
ਇਹ ਸਿਰਫ ਜਾ ਕੇ ਚੋਰੀ ਕਰਕੇ ਜਿਹੜਾ ਪੈਸਾ ਸੀ ਉਹ ਖਾ ਪੀ ਲਿਆ ਜਾਂ ਨਸ਼ਾ ਕਰ ਲਿਆ, ਉਸ ਤੋਂ ਬਾਅਦ ਫਿਰ ਚੋਰੀ ਕਰਨ ਚਲੇ ਗਏ। ਕਰੀਬ ਅੱਠ ਨੌਂ ਮਹੀਨੇ ਤੋਂ ਲਗਾਤਾਰ ਇਹ ਚੋਰੀਆਂ ਕਰ ਰਹੇ ਨੇ, ਜਿਹਦੇ ਵਿੱਚੋਂ ਸੱਤ motorcycle ਹੀ ਮਿਲੇ ਨੇ ਅਜੇ ਤੱਕ। ਲੇਕਿਨ ਇਹਦਾ ਜਿਹੜਾ ਮੇਨ ਬੰਦਾ ਹੈਗਾ ਵੀਰੂ, ਜਿਹੜਾ ਕਿ ਗਾਂਹ ਵੇਚਦਾ ਸੀ, ਉਹਨੂੰ ਜਲਦੀ ਅਰੈਸਟ ਕੀਤਾ ਜਾਊਗਾ, ਜੋ ਹੋਰ ਬਹੁਤ ਜ਼ਿਆਦਾ motorcycle ਮਿਲਣ ਦੀ ਉਮੀਦ ਹੈ।
ਲੇਕਿਨ ਇਹ ਸਟੱਡੀ ਬੇਸ ਸੀਗਾ, ਜਿੱਦਾਂ ਤੁਸੀਂ ਪਹਿਲੇ ਸੌਫਟ ਇੰਟਰਵਿਊ 'ਚ ਦੱਸਿਆ ਕਿ ਸਟੱਡੀ ਕਰਦੇ ਸੀਗੇ, ਆਫਟਰ ਗ੍ਰੈਜੂਏਸ਼ਨ ਫੇਲ ਹੋ ਗਿਆ ਸੀਗਾ, ਉਸ ਤੋਂ ਬਾਅਦ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਬੇਸਿਕਲੀ ਕੀ ਪਲਾਨ ਕੀ ਸੀ ਇਹਨਾਂ ਦੇ? ਚੋਰੀਆਂ ਕਿਉਂ ਸ਼ੁਰੂ ਕਰ ਦਿੱਤੀਆਂ? ਕਿਉਂ ਨਹੀਂ ਇਹਨੇ ਸਟੱਡੀ ਪੂਰੀ ਕੀਤੀ?
ਅਸਲ ਉਹਦਾ ਨੀਅਤ ਖਰਾਬ ਹੋ ਗਈ ਨਸ਼ੇ ਕਰਕੇ, ਪੜ੍ਹਾਈ ਚੋਂ ਛੁੱਟ ਗਈ ਪੜ੍ਹਾਈ ਤੋਂ ਖਰਚਾ ਚਾਹੀਦਾ ਸੀ, ਖਰਚਾ ਕਰਨ ਲਈ ਚੋਰੀਆਂ ਕਰ ਸਕਦੇ ਸੀ, ਕੰਮ ਕਿਤੇ ਕਰਦੇ ਨਹੀਂ ਸੀ ਇਹ।
ਜੀ ਸਰ, ਵੇਚਦੇ ਕਿੱਥੇ ਸੀ ਫਿਰ motorcycle ਇਹਨਾਂ ਦਾ? ਕਿੱਥੇ, ਕਿਹੜੇ ਕਬਾੜੀਆ ਸੀਗਾ, ਕੋਈ ਮੇਨ ਸਰਗਨਾ ਸੀ ਜਿਹਨੂੰ ਆ motorcycle ਵੇਚਦੇ ਸੀ? ਕਿੰਨੇ ਅਮਾਉਂਟ ਦੇ ਵਿੱਚ ਵੇਚਦੇ ਸੀਗੇ?
ਹੁਣ ਤੱਕ ਜਿਹੜੀ ਗੱਲ ਆਈ ਵੀ ਅੱਠ ਹਜ਼ਾਰ ਰੁਪਏ ਦੇ ਹਿਸਾਬ ਨਾਲ motorcycle ਵੇਚਦੇ ਸੀ। ਜਿਹੜੇ ਸੱਤ motorcycle ਜਿਹੜੇ ਇਹਨਾਂ ਨੇ ਵੇਚੇ ਸੀ ਲੋਕਾਂ ਨੂੰ ਗੁੰਮਰਾਹ ਕਰਕੇ, ਉਹਨਾਂ ਵਿੱਚ ਜੇ ਕਿਸੇ ਦਾ ਕਸੂਰ ਹੋਊਗਾ ਉਹ ਵੀ ਅਰੈਸਟ ਕਰਾਂਗੇ, ਤਾਂ ਉਹ ਰਿਕਵਰ ਹੋ ਗਿਆ। ਬਾਕੀ ਜਿਹੜਾ ਇਹਨਾਂ ਦਾ ਮੇਨ ਬੰਦਾ ਵੀਰੂ ਹੈਗਾ, ਉਹ ਜਿੱਥੇ ਵੇਚਦਾ ਮੁੱਲਾਪੁਰ ਜਗਰਾਉਂ, ਉਹ ਅੱਗੇ ਜਿੱਥੇ ਦੱਸੇਗਾ ਫਿਰ ਅਗਲੀ ਕਾਰਵਾਈ ਕੀਤੀ ਜਾਏਗੀ।
ਤੁਹਾਨੂੰ ਲੱਗਦਾ ਨਹੀਂ ਕਿ ਸਰ, ਜਦੋਂ ਮੁੱਲਾਪੁਰ ਦੇ ਜਗਰਾਉਂ ਦੇ ਵਿੱਚ ਅਗਰ ਪੁਲਿਸ ਰੇਡ ਕਰਦੀ ਹੈ ਤੇ ਕਾਫੀ ਕੁਆਂਟੀਟੀ ਦੇ ਵਿੱਚ ਉਹ motorcycle ਬਰਾਮਦ ਹੋ ਸਕਦੇ ਨੇ, ਜਿਹੜੇ ਇਹਨਾਂ ਨੇ ਵੇਚੀ ਹੋਣਗੇ ਜਾਂ Ludhiana ਸ਼ਹਿਰ 'ਚ ਜਿਹੜੇ ਗਾਇਬ ਹੋਏ ਹੋਣਗੇ?
ਹਾਂਜੀ, ਦੌਰਾਨੇ ਚੈਕਿੰਗ ਲਗਾਤਾਰ ਹੁੰਦੀ ਰਹਿੰਦੀ ਆ। ਉਸ ਤਹਿਤ ਹੀ ਪਿਛਲੇ ਹਫਤੇ Jamalpur Police ਨੇ ਕਰੀਬ ਨੌਂ ਬੰਦਿਆਂ ਨੂੰ ਅਰੈਸਟ ਕੀਤਾ ਔਰ ਮੋਤੀ ਨਗਰ ਨੇ ਕਰੀਬ ਸੱਤ ਬੰਦੇ ਦਾ ਗਰੋਹ ਅਰੈਸਟ ਕੀਤਾ, ਜਿਹੜੇ ਥ੍ਰੀ ਵੀਲਰ ਤੇ ਵਾਰਦਾਤ ਕਰਦੇ ਸੀ। ਤੋਂ ਆਪਣੀ ਪੁਲਿਸ ਪੂਰੀ ਮਿਹਨਤ ਨਾਲ, ਤਨਦੇਹੀ ਨਾਲ ਕੰਮ ਕਰ ਰਹੀ ਹੈ।
ਸਰ, ਇਹ ਵਿਦਆਊਟ ਨੰਬਰ ਪਲੇਟ ਚਲਾਉਂਦੇ ਸੀ? ਇਹ ਜਦੋਂ ਕੋਈ ਵਾਰਦਾਤ ਦੇਣੀ ਹੈ ਤਾਂ ਵਿਦਆਊਟ ਨੰਬਰ ਪਲੇਟ ਚਲਾਉਂਦੇ ਸੀ ਆ motorcycle, ਸਨੈਚਿੰਗ, ਜਿੱਦਾਂ ਫੋਨ ਸਨੈਚਿੰਗ ਕਰਨਾ?
ਨਹੀਂ, ਇਹ ਨੰਬਰ ਤੇ ਕੋਈ ਮਿੱਟੀ ਵਗੈਰਾ ਲਾ ਦਿੰਦੇ ਸੀ, ਜਿਸ ਕਰਕੇ ਨੰਬਰ ਦਾ ਪਤਾ ਨਹੀਂ ਲੱਗਦਾ ਸੀ। ਲੇਕਿਨ ਜੇ ਚੋਰੀ ਕਰਦੇ ਸੀ, ਉਹ ਤੇ ਨੰਬਰ ਹੁੰਦਾ ਸੀ। ਜਿਹਦਾ ਪਾਰਕ ਦੇ ਜਾਂ ਬਾਜ਼ਾਰ 'ਚ motorcycle ਖੜਾ, ਜਿੱਥੇ ਚਾਬੀ ਲੱਗ ਗਈ ਤਾਂ ਉਹ ਚਾਬੀ ਲਾ ਕੇ ਫਿਰ ਲੈ ਜਾਂਦੇ ਸੀ।
ਜੀ, ਇਹ ਕਿੰਨੀ ਸੰਖਿਆ ਇਹਨਾਂ ਦੀ? ਤਿੰਨ ਤੋਂ ਵੱਧ ਕਿੰਨੇ ਕੁ ਆਰੋਪੀ ਹੈਗੇ ਨੇ ਇਹਨਾਂ ਦੇ? ਕਿਹੜਾ ਆਫੈਂਸ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ?
ਇਹਦੇ 'ਚ ਤਿੰਨ ਅਰੈਸਟਡ ਨੇ, ਦੋ ਬਾਈ ਨੇਮ ਹੋਰ ਨੇ। ਉਸ ਤੋਂ ਬਾਅਦ ਜਿਹੜੇ ਬੰਦੇ ਅੱਗੇ ਕਿਹਦਾ ਕੀ ਕਸੂਰ ਹੈ, ਉਹ ਬਾਅਦ 'ਚ ਪਤਾ ਲੱਗੇਗਾ।
ਲੇਕਿਨ ਸਰ, ਇਹ 'ਚ ਕਾਬਲੀ ਤਾਰੀਫ ਤੁਹਾਨੂੰ ਕਹਿਣਾ ਪਏਗਾ, ਤੁਹਾਡੀ ਚੌਂਕੀ ਦੇ ਮੁ- ਇਹ ਮੁਲਾਜ਼ਮ ਜਿਹੜੇ ਹੈਗੇ ਉਹਨਾਂ ਨੂੰ ਕਾਬਲੀ ਤਾਰੀਫ ਕਹਿਣਾ ਪਏਗਾ ਤੇ ਐਸਐਚਓ ਨੂੰ ਵੀ ਕਾਬਲੀ ਤਾਰੀਫ ਕਹਿਣਾ ਪਏਗਾ, ਕਿਉਂਕਿ ਉਹਨਾਂ ਨੇ ਇੱਕ ਚੈਨ ਤਹਿਤ ਇਹ ਸਾਰਾ ਕੰਮ ਕੀਤਾ। ਪਿੱਛੇ ਵੀ ਕਈ ਸਨੈਚਿੰਗਾਂ ਜਿਹੜੀਆਂ ਨੇ ਉਹ ਕੇਸ ਸੋਲਵ ਕੀਤੇ ਨੇ, ਹੋਰ ਵੀ ਕਈ ਕੇਸ ਸੋਲਵ ਕੀਤੇ ਨੇ। ਕਿਸ ਤਰ੍ਹਾਂ ਦੇਖਦੇ ਹੋ ਕਿ ਚੋਰਾਂ, ਜਿਹੜੇ ਚੋਰ ਨੇ ਜਾਂ ਦਹਿਸ਼ਤਗਰਦ ਨੇ, ਜੋ ਖਾਕੀ ਦੇ ਖੌਫ ਤੋਂ ਡਰਦੇ ਨੇਗੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੀ ਸਾਡੀ ਪੰਜਾਬ ਪੁਲਿਸ?
ਇਸ ਤੋਂ ਸਪਸ਼ਟ ਹੈ ਵੀ ਕਿਸੇ ਮਾੜੇ ਬੰਦੇ ਨੂੰ ਬਖਸ਼ਿਆ ਨਹੀਂ ਜਾਏਗਾ। ਜਿੰਨੀ ਤੇਜ਼ੀ ਨਾਲ ਰਿਕਵਰੀ ਕੀਤੀ ਹੈਗੀ ਆ ਔਰ ਅਰੈਸਟ ਕੀਤੇ, ਬਹੁਤ ਵੱਡੀ ਗੱਲ ਹੈ। ਇਸ ਗੱਲ ਦਾ ਪੁਲਿਸ ਦਾ ਡਰ ਵੀ ਹੈ, ਵਾਰਦਾਤਾਂ ਵੀ ਘਟੀਆਂ ਨੇ। ਤੋਂ ਸੀਪੀ ਸਾਹਿਬ ਵੱਲੋਂ ਸਪੈਸ਼ਲ ਮੁਹਿੰਮ ਚਲਾ ਕੇ ਡਿਊਟੀਆਂ ਲਾਈਆਂ ਜਾਂਦੀਆਂ, ਸਰਚ ਆਪਰੇਸ਼ਨ ਵਗੈਰਾ ਕੀਤੇ ਜਾਂਦੇ ਆ, ਤਾਂ ਹੁਣ ਕਾਫੀ ਠੱਲ ਹੈ।
ਬਿਲਕੁਲ ਸਰ, ਹੁਣ ਇਹਨਾਂ ਨੂੰ ਕਿੰਨੀ ਦੇਰ ਦੀ ਰਿਮਾਂਡ ਵੀ ਕੁਝ ਹਾਸਲ ਕੀਤਾ ਗਿਆ?
ਅੱਜ ਇਹਨਾਂ ਨੂੰ ਪੇਸ਼ ਕੀਤਾ ਜਾਏਗਾ, ਫਿਰ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ ਜੀ।
ਬਹੁਤ ਬਹੁਤ ਸ਼ੁਕਰੀਆ ਜਸਵਿੰਦਰ ਜੀ। ਸਾਡੇ ਨਾਲ ਜਸਵੀਰ ਜੀ ਸਾਡੇ ਨਾਲ ਮੌਜੂਦ ਸੀਗੇ, ਏਸੀਪੀ ਨੇ ਇਹ ਗੱਲਬਾਤ ਕੀਤੀ ਹੈ। ਸਾਡਾ ਚੌਂਕੀ ਅ, ਮੁੰਡੀਆਂ ਦੇ ਇੰਚਾਰਜ ਸੁਜੀਤ ਸੈਣੀ ਵੀ ਸੀਗੇ, ਥਾਣਾ Jamalpur ਦੇ ਐਸਐਚਓ ਸਾਡੇ ਨਾਲ ਉਹ ਵੀ ਮੌਜੂਦ ਸੀ, ਜਸਪਾਲ ਜੀ ਵੀ ਮੌਜੂਦ ਸੀਗੇ। ਲੇਕਿਨ ਇਹ ਚੋਰ ਨੇ, ਇਹ ਉਹ ਸਨੈਚਰ ਨੇ, ਇਹ ਉਹ ਚੋਰ ਨੇ ਜਿਹੜੇ ਤੁਹਾਨੂੰ ਤਸਵੀਰ ਜਿਹੜੀ ਮੈਂ ਦਿਖਾ ਰਿਹਾ, ਇਹ ਉਹ ਤਿੰਨ ਨੌਜਵਾਨ ਨੇ ਜਿਹਨਾਂ ਦੀ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ ਅੱਗੇ ਕੀ ਆ, ਜਿਹਨੇ motorcycle ਸੱਤ ਦੇ ਸੱਤ ਖੜੇ ਹੋਏ ਨੇ। ਇਹ ਸੱਤੋਂ ਦੇ ਸੱਤ motorcycle ਤੇ ਹੋਰ ਵੀ motorcycle ਜਿਹੜੇ ਨੇ ਇਹ ਚੋਰੀ ਕਰਦੇ, ਸੌਫਟ ਕੀ ਟਾਰਗੇਟ ਕਰਦੇ ਸੀਗੇ ਕਿ ਕੀਜ਼ ਬਣਾਈਆਂ ਹੁੰਦੀਆਂ ਸੀਗੀਆਂ ਉਸ ਨੂੰ ਟਾਰਗੇਟ ਕਰਦੇ ਸੀਗੇ। ਇਹ ਇੱਕ ਕੀਜ਼ ਜਿਹੜੀ ਇੱਥੇ ਲੱਗੀ ਹੋਈ ਆ, ਤੁਹਾਨੂੰ ਦਿਖਾ ਦਈਏ, ਇਹ ਉਹ ਕੀਜ਼ ਹੈ ਜਿਹੜੀ ਇਹ ਬਣਾ ਕੇ ਹਰ motorcycle ਨੂੰ ਲਗਾਉਂਦੇ ਸੀਗੇ। ਇਹ ਉਹ ਤਸਵੀਰ ਦਿਖਾਈ ਜਾ ਰਹੀ ਹੈ। ਥਾਣਾ Jamalpur ਦੇ ਖੇਤਰ ਦੇ ਵਿੱਚ ਇਹ ਜ਼ਿਆਦਾ ਸਰਗਰਮ ਸੀਗੇ ਤੇ ਉਸ ਤੋਂ ਬਾਅਦ ਇਹ ਚੋਰੀਆਂ ਦੀ ਅ, ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ। ਇੱਥੇ ਪ੍ਰਾਊਡ ਕਰਨਾ ਪਏਗਾ ਸਾਡੀ Ludhiana Police ਨੂੰ, ਸਾਡੀ Ludhiana Police ਨੇ ਕਰਕੇ ਪ੍ਰਾਊਡ ਕਰਨਾ ਪਏਗਾ, ਕਿਉਂਕਿ ਲੋਕਾਂ ਦੀ ਮਿਹਨਤ ਨਾਲ ਕਮਾਈ ਹੋਈ ਚੀਜ਼ਾਂ ਨੂੰ ਉਹ ਕਿਸ ਤਰ੍ਹਾਂ ਅ, ਬਰਾਮਦ ਕਰ ਲੈਂਦੇ ਨੇ। ਚੋਰਾਂ ਦੇ ਦਿਲ 'ਚ ਵੀ ਇੱਕ ਹੁਣ ਡਰ ਪੈਦਾ ਹੋ ਜਾਊਗਾ, ਕਿਉਂਕਿ Ludhiana Police ਹੁਣ ਕਿਸੇ ਨੂੰ ਬਖਸ਼ਣ ਵਾਲੀ ਨਹੀਂ ਹੈ। ਅਗਰ ਚੋਰੀਆਂ ਕਰਦੇ ਹੋ ਜਾਂ ਬਦਮਾਸ਼ੀ ਕਰਦੇ ਹੋ, ਤੁਹਾਡੇ ਉੱਤੇ ਵੀ ਐਕਸ਼ਨ ਲਿੱਤਾ ਜਾਊਗਾ। ਹੁਣ ਤੁਸੀਂ ਭੁੱਲ ਜਾਓ ਬਦਮਾਸ਼ੀ ਕਰਨਾ, ਚੋਰੀਆਂ ਕਰਨੀਆਂ। Ludhiana Police ਹੁਣ ਸਕਰੀय ਹੋ ਗਈ ਤੇ ਤੇਜ਼ ਹੋ ਗਈ ਹੋਈ ਹੈ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live।